ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ।
ਵੇ ਤੜਕੇ ਡੱਪਣ ਲੱਗ ਗਿਆ, ਕੁੜੀ ਦਾ ਵੀ ਧਿਆਨ ਰੱਖ ਲੈ ਮਾੜਾ ਮੋਟਾ। ਅੱਜ ਕਾਉ ਬੋਲੀ ਜਾਂਦਾ, ਮੈਨੂੰ ਲੱਗਦਾ ਤੇਰਾ ਮਾਮਾ ਆਊਗਾ।
ਮਾਮਾ ਜੀ ਆਣਗੇ?
ਕੀ ਕਰੀਏ, ਐਤਕੀ ਤਾਂ ਲੇਟ ਹੋ ਗਏ, ਕੁੜੀ ਕਹੂਗੀ ਸੰਧਾਰਾ ਲੇਟ ਕਰੀ ਬੈਠੇ ਆ। ਕੰਮ ਕਰਨ ਟਾਈਮ ਹੀ ਲੱਗਦਾ ਯਾਰ, ਕੀ ਕਰੀਏ, ਘਰੇ ਕੰਮ ਬਹੁਤ ਸੀ।
ਲਓ, ਉਹ ਆ ਗਏ ਮਾਮਾ ਜੀ।
ਵੀਰੇ ਕਿੱਡੀ ਲੰਬੀ ਉਮਰ ਆ, ਤੈਨੂੰ ਹੁਣੇ ਯਾਦ ਕਰਕੇ ਹਟਿਆ। ਸਤਿ ਸ੍ਰੀ ਅਕਾਲ ਵੀਰੇ।
ਭੈਣੇ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਓ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਲਵੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਉਹ ਦੂਰੀ ਮੱਥੇ 'ਚ ਮਾਰਦਾ ਮੇਰੇ ਸਾਲਿਆ।
ਹਾਂ
ਨਾ ਆਏ ਸਾਲ ਕੁੜੀ ਨੂੰ ਸੰਧਾਰਾ ਲੈ ਆਉਣੇ ਆ, ਉਹ ਕਦੇ ਮੇਰੇ ਲਈ ਵੀ ਸੰਧਾਰਾ ਲੈ ਕੇ ਆਓ। ਮੇਰੀ ਗੱਲ ਸੁਣ ਲੈ, ਤੈਨੂੰ 100 ਦੀ ਇੱਕ ਸੁਣਾਤੀ, ਪ੍ਰਾਹੁਣੇ ਦਾ ਸੰਧਾਰਾ ਤਾਂ ਆਉਣੀ ਆਉਣਾ ਚਾਹੀਦਾ। ਜੱਸੀ ਬਾਈ, ਤੈਨੂੰ ਕਿਹਾ ਸੀ ਨਾ ਵੀ ਐਗਤੀ ਪ੍ਰਾਹੁਣੇ ਦਾ ਸੰਧਾਰਾ ਆਊਗਾ ਹੀ ਆਊਗਾ। ਆਹਾਹਾਹਾਹਾਹਾ। ਉਹ ਲੈ, ਉਹ ਗਲਾਸ ਵੀ ਨਾਲ ਹੀ ਚੱਕੀ ਫਿਰਦੇ ਨੇ।
ਆ ਮੇਰਿਆ ਸਾਲਿਆ, ਮੈਂ ਸਾਰੀ ਬੋਤਲ ਪੀ ਗਿਆ, ਮੇਰਾ ਸਿਰ ਤਾਂ ਫੜਿਆ ਨਹੀਂ, ਇਹਦਾ ਜ਼ਿਆਦੇ ਫੜ ਲਿਆ। ਸਾਲਿਓ ਪੀਣ ਵਾਲੇ ਤੁਸੀਂ ਹੈਗੇ ਬੰਦੇ, ਗੋਲੀਆਂ ਵਾਲੀ ਦਾਰੂ।
ਹਾਏ ਹਾਏ ਓਏ, ਹਾਏ, ਇਹ ਮਾਰਤਾ ਨੀ ਕੰਜਰੀਏ, ਉਹ ਮੇਰੇ ਸਾਲੇ ਦੇ ਨੇ ਮਾਰਤਾ ਓਏ। ਹਾਏ ਹਾਏ ਓਏ, ਹਾਏ,
ਵੇ ਆਹ ਕੀ ਕਰ ਲਿਆ ਆ ਕੰਜਰਾ? ਕਿਹਨੇ ਰਾੜਤਾ ਤੈਨੂੰ? ਕਿਹਨੇ ਇੰਜਣ ਕਰਤਾ ਤੇਰਾ?
ਉਹ ਮੇਰੇ ਸਾਲੇ ਦੀ ਆਵਾਜ਼ ਕਿਉਂ ਮਾਰੀ ਜਾਨੀ ਆ? ਹਾਏ, ਪਾਣੀ ਲੈ ਕੇ ਆ। ਹਾਏ, ਮਰਵਾਤਾ ਮੇਰੇ ਸਾਲੇ ਦੀ ਨੇ। ਉਹ ਗੰਦੇ ਖਾਨਦਾਨ ਦੀ ਏ, ਇੰਨਾ ਗੰਦਾ ਖਾਨਦਾਨ ਆ ਤੇਰਾ। ਹਾਏ ਮੇਰੇ ਸਾਲ ਦੇ ਪੈ ਜਾਣ ਤੁਹਾਡੇ ਕੀੜੇ। ਕੋਈ ਗੱਲ ਨਹੀਂ ਮੇਰੇ ਸਾਲਿਆ ਕਾਣਿਆ ਜਿਹਾ ਛੱਡਦਾ ਤੈਨੂੰ ਮੈਂ ਵੀ ਨਹੀਂ। ਕੋਈ ਗੱਲ ਨਹੀਂ, ਮੈਂ ਵੀ ਆਪਦੇ ਯਾਰਾਂ ਦੋਸਤਾਂ ਨੂੰ ਕਰਦਾ ਇਕੱਠੇ। ਐਂ ਕਰਦਾ, ਕਾਲੇ ਬੈਲੀ ਨੂੰ ਫੋਨ ਲਾਉਣਾ, ਉਹ ਕਹਿੰਦਾ ਹੁਣੀ ਜੇਲ੍ਹ ਕੱਟ ਕੇ ਆਇਆ, ਉਹੀ ਕਰੂ ਸਿੱਧਾ। ਹਾਂ ਏ ਹਾਏ ਉਹ ਕੋਈ ਰੋੜਾ ਗਰਮ ਕਰ ਲਿਆ ਓਏ।
ਆ ਲੈ ਝੁਲਸ ਲਾ ਪਾਣੀ। ਮੈਨੂੰ ਪਤਾ ਕੋਈ ਤੀਵੀਂ ਛੇੜੀ ਹੋਊ ਤੈਨੇ, ਤਾਂ ਹੀ ਕਿਸੇ ਨੇ ਤੇਰਾ ਇੰਜਣ ਕਰਤਾ।
ਆਏ ਉਹ ਮੇਰੇ ਸਾਲੇ ਦੀ ਮੈਂ ਤੀਵੀਂ ਕਿੱਥੋਂ ਛੇੜ ਲੂੰ? ਉਹ ਮੈਂ ਤਾਂ ਤੇਰੇ ਖਰਚੇ ਮਸਾਂ ਉੱਠਦਾ, ਸਾਲੀ ਤੀਵੀਂ ਛੇੜਦੀ। ਉਹ ਤੇਰੇ ਭਾਈ ਉਹਨਾਂ ਨੇ ਕੁੱਟਿਆ, ਉਹ ਮੇਰੇ ਸਹੁਰੇ ਮਲੰਗ ਸਹੁਰੇ ਨੂੰ ਨਹੀਂ ਸ਼ਰਮ ਆਈ ਵੀ ਮੈਂ ਜਵਾਈ ਭਾਈ ਤੇ ਹੱਥ ਚੱਕਦਾ। ਆਏ
ਹੱਥ ਚੱਕਣ ਵਾਲੇ ਲੱਛਣ ਤਾਂ ਤੂੰ ਆਪ ਕਰਦਾ ਏਂ। ਤੈਂ ਕੁਛ ਕਿਹਾ ਹੋਊ ਉਹਨਾਂ ਨੂੰ? ਮੇਰੇ ਮਾਪੇ ਐਡੇ ਉਹ ਨਹੀਂ ਹੈਗੇ ਵੀ ਉਹੀ ਤੈਨੂੰ ਢਾਹ ਲਿਆ ਹੋਊ ਆ ਕੇ।
ਮੇਰੇ ਸਾਲਿਆਂ ਨੇ ਬੱਕਰੇ ਵਾਂਗੂ ਢਾਲਿਆ ਮੈਨੂੰ, ਐ ਨਹੀਂ ਦੇਖਿਆ ਮੇਰੇ ਕਿੱਥੇ ਲੱਤ ਮਾਰਦੇ ਨੇ, ਕਿੱਥੇ ਮੁੱਕੀ ਮਾਰਦੇ ਨੇ।
ਉਹ ਕੋਈ ਰੋੜਾ ਰੂੜਾ ਗਰਮ ਕਰ ਲਿਆ, ਉਹ ਸੇਕ ਦੇ ਬੜੇ ਮੋਟੇ ਹੱਡ ਗੋਡੇ ਨੇ।
ਵੇ ਰੋੜਾ ਕੀ ਕਰਨਾ? ਰੋੜਾ ਕਾਹਦੇ ਲਈ?
ਉਹ ਮੇਰੇ ਸਾਲੇ ਦੀ ਇਹ ਗਰਮ ਕਰ ਲਿਆ ਆ, ਹੱਡਾਂ ਨੂੰ ਸੇਕ ਦੇ ਦੇ, ਮਾੜੇ ਮੋਟੇ ਆਰਾਮ ਆ ਜਾਣਗੇ। ਆ ਭੰਨ ਦੇ ਹੱਡ ਗੋਡੇ। ਉਹ ਨਾਲੇ ਆਇਆ ਕਰੀ, ਉਹ ਦੁੱਧ ਚ ਮਾੜਾ ਮੋਟਾ ਹਲਦੀ ਫੂਕ ਲਈ, ਮਾੜਾ ਮੋਟਾ ਆਰਾਮ ਆਜੂ। ਏ ਉਹਨਾਂ ਤਾਂ ਮੇਰੇ ਸਾਲੇ ਨੂੰ ਸ਼ਰਮ ਆਈ ਨਹੀਂ। ਉਹ ਬਾਜਾ ਹੁਣ ਮੇਰੇ ਸਰਾਣੇ ਖੜੀ ਕਰਦੀ ਗਈ ਆ। ਬਾਜਾ ਬਾਜਾ, ਉਹਨਾਂ ਨੇ ਲਹੂ ਪੀ ਲਿਆ, ਹੁਣ ਤੂੰ ਲਹੂ ਪੀ ਲਾ। ਆਏ ਆਏ ਓਏ ਕਾਲਿਆ, ਹੁਣ ਤੂੰ ਇਸ਼ਾਰਾ ਬਈ। ਕਾਲੇ ਨੂੰ ਫੋਨ ਕਰਦੇ ਆ। ਮੇਰਾ ਫੋਨ ਕਿੱਥੇ ਆ? ਫੋਨ ਲਾਈਏ ਕਾਲੇ ਬੈਲੀ ਨੂੰ। ਹਾਂ, ਉਹ ਇਹ ਕਰੂ ਹੱਲ, ਉਹੀ ਮੇਰੀ ਬੇਇੱਜ਼ਤੀ ਦਾ ਬਦਲਾ ਲਊ। ਚੱਕ ਲਓ ਵੀਰੇ ਫੋਨ, ਹੁਣ ਤਾਂ ਤੇਰੀ ਸਹਾਰਾ। ਉਹ ਕਾਲਿਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੂਟੇ, ਸਤਿ ਸ਼੍ਰੀ ਅਕਾਲ। ਕਿਵੇਂ ਆ?
ਉਹ ਬਾਈ ਪੁੱਛਣਾ ਕੁਛ, ਤੇਰੇ ਭਾਈ ਦੀ ਬੇਇੱਜ਼ਤੀ ਹੋ ਗਈ ਯਾਰ, ਤੂੰ ਪੁੱਛੀ ਨਾ ਹਾਲ ਕੀ ਆ ਯਾਰ।
ਕੀ ਗੱਲ ਹੋ ਗਈ? ਦੱਸ ਮੈਨੂੰ, ਮੈਂ ਹੈਗਾ, ਦੱਸ।
ਓਏ ਹਾਲ ਤਾਂ ਬੇਕਾਰ ਹੋ ਗਏ ਬਾਈ। ਉਹ ਤੇਰੇ ਬਾਈ ਦੀਆਂ ਕੁੰਡੀਆਂ ਮੁਸਾਂ ਨੀਵੀਆਂ ਕਰਤੀਆਂ ਬਾਈ। ਉਹ ਕਿਸੇ ਨੇ ਆਪਣੀ ਅਣਖ ਨੂੰ ਮੁਕਾਰਿਆ ਬਾਈ, ਅਣਖ ਨੂੰ।
ਗੱਲ ਤਾਂ ਦੱਸ, ਰੋਈ ਜਾਂਦਾ ਵਾ। ਪਹਿਲਾਂ ਗੱਲ ਚੰਗੀ ਤਰ੍ਹਾਂ ਦੱਸ, ਕਰ ਦਿੰਨੇ ਹੱਲ, ਦੱਸ ਕੀ ਗੱਲ ਆ।
ਹੁਣ ਤਾਂ ਬਾਈ ਲੜਾਈਆਂ ਲੱਗਣਗੀਆਂ, ਜੰਗ ਲੱਗੂ ਜੰਗ।
ਕੋਈ ਨਾ, ਤੂੰ ਆ ਜਾ ਮੇਰੇ ਕੋਲ, ਆਪਾਂ ਕਰਦੇ ਆਂ ਹੱਲ, ਕੋਈ ਨਾ। ਦੱਸ ਕੀ ਗੱਲ।
ਉਹ ਬਾਈ ਤੈਨੂੰ ਹੀ ਆਉਣਾ ਪਊ, ਮੈਂ ਹਾਲਤ 'ਚ ਨਹੀਂ ਹੈਗਾ ਆਉਣ ਵਾਲਾ। ਤੂੰ ਮੇਰੀ ਗੱਲ ਸੁਣ ਲੈ, ਉਹ ਜਿਹੜਾ ਮੇਰਾ ਸਾਲਾ ਸੀ ਨਾ, ਓਏ ਉਹ ਮੈਨੂੰ ਕੁੱਟ ਕੇ ਆ ਕੇ ਇੱਥੇ ਆ ਕੇ ਸਹੁੰ ਲੱਗੇ ਬਾਈ, ਮਾਰ ਦੇ ਬਾਹਲਾ ਜ਼ਹਿਰ ਭਰਿਆ ਪਿਆ ਬਾਈ।
ਟਾਈਮ ਅੱਜ।
ਆ ਜਾ ਛੇਤੀ ਮੇਰਿਆ ਵੀਰਿਆ, ਆਪਾਂ ਬਦਲਾ ਲੈਣਾ।
ਚੱਲ ਆਉਣਾ ਮੈਂ। ਆ ਗਿਆ, ਆ ਗਿਆ।
ਹਾਂ, ਉਹ ਮੇਰੇ ਸਾਲ ਦੀ ਆ ਜਾ ਦੁੱਧ ਲੈ ਕੇ, ਕਥੇ ਬੂਰੀ ਚੋਣ ਲੱਗੀ। ਓਏ ਆ ਜਾ ਹੁਣ। ਹਾਏ ਹਾਏ, ਇਹ ਪਹਿਲਾਂ ਦੁੱਧ ਦੇ।
ਵੇ ਲੈ ਆ ਦੁੱਧ ਪੀ ਲੈ।
ਹਾਏ ਆਏ ਨਹੀਂ, ਇੱਥੇ ਨਹੀਂ, ਇੱਥੇ ਮਰਾ ਇੱਥੇ। ਆਏ ਆਏ ਓਏ ਆਏ ਨਹੀਂ, ਹੌਲੀ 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 ਮਰ ਜਾ ਹੌਲੀ।
ਵੇ ਮੈਨੂੰ ਕੀ ਪਤਾ ਕਿੱਥੇ ਕਿੱਥੇ ਮਾਰੀਆਂ। ਮੇਰੀ ਜਾਨ ਨੂੰ ਸਿਆਪਾ ਪਾ ਦਿਆ ਕਰ ਤੂੰ। ਤੈਨੇ ਕੋਈ ਪੰਗਾ ਲਿਆ ਹੋਊਗਾ।
ਆਏ ਆਏ, ਮਾੜਾ ਮੋਟਾ ਇਹਨੂੰ ਠੰਡਾ ਕਰ ਲਿਆਉਂਦੀ, ਉਹ ਰਹਿੰਦੀ ਖੁੰਦੀ ਕਾਸਰ ਤੂੰ ਕੱਢ ਦੇ।
ਫੇਰ ਕਹਿ ਦਿੰਦਾ ਇਹ ਠੰਡਾ ਹੀ ਆਗਾ।
ਆਏ ਆਏ,
ਤੂੰ ਕਿਹੜਾ ਕਿਸੇ ਪਾਸੇ ਮਾਨ ਐ?
ਨਹੀਂ ਤੂੰ ਤਾਂ ਰੰਡੀ ਹੁਣ ਹੋਣੋਂ ਬਚੀ ਆ।
ਰੰਡੀਓ ਠੀਕ ਸੀ ਮੈਂ ਤਾਂ।
ਆ ਆਏ ਆਏ ਓਏ ਮਾਰਤਾ।
ਆ ਰੋਜ਼ ਡੱਪਣ ਬਹਿ ਜਾਂਦਾ, ਉਹਦੇ ਨਾਲ ਤਾਂ ਰੰਡੀਓ ਠੀਕ ਸੀ।
ਕੋਈ ਗੱਲ ਨਹੀਂ, ਮੇਰੇ ਸਾਲੇ ਦੀ ਲੈ ਲਓ ਬਦਲੇ, ਕੋਈ ਗੱਲ ਨਹੀਂ। ਮੈਂ ਵੀ ਕੀਤਾ ਬੈਲੀਆਂ ਨੂੰ ਫੋਨ, ਹੁਣ ਤਾਂ ਜੰਗ ਲੱਗੂ ਜੰਗ। ਜੇ ਤੇਰੇ ਭਾਈ ਦਾ ਨਾਮ ਟਾਮ ਚੱਕੇ ਨਾ, ਮੇਰਾ ਨਾਮ ਬੂਟਾ ਨਹੀਂ ਹੈਗਾ, ਤੂੰ ਦੇਖੇ।
ਲਾ ਲਈ ਜੰਗ। ਹੁਣ ਤਾਂ ਲੱਤਾਂ ਦੇ ਭਾਰ ਆ ਹੀ ਗਿਆ, ਫੇਰ ਆਉਣਾ ਵੀ ਨਹੀਂ।
ਹਾਂ, ਕੋਈ ਨਾ ਕੋਈ ਨਾ, ਉਹਨੂੰ ਮੈਂ ਤਾਂ ਦੱਸੂਗਾ ਪਤਾ ਵੀ ਪ੍ਰਾਹੁਣੇ ਦੇ ਹੱਥ ਕਿਵੇਂ ਚੱਕੀਦਾ। ਆਏ ਇਹਨੂੰ ਫੂਕ ਲਿਆਉਂਦੀ, ਮਾੜਾ ਮੋਟਾ ਠੰਡਾ ਕਰ ਲਿਆਉਂਦੀ।
ਤੂੰ ਕਿਸੇ ਪਾਸੇ ਮਾਨ ਨਹੀਂ, ਕਦੇ ਰੋੜਾ ਜ਼ਿਆਦੇ ਗਰਮ ਹੈ, ਕਦੇ ਦੁੱਧ ਜ਼ਿਆਦੇ ਗਰਮ ਹੈ।
ਆਏ ਆਏ ਆਏ, ਉਹ ਕੋਈ ਮਲਮ ਮੁਲਮ ਚੱਕ ਲਿਆ।
ਕੋਈ ਨਾ, ਕਰਦਿਆਂ ਤੈਨੂੰ ਦਾਖਲ।
ਆਏ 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 ਆਏ
ਹਾਂ ਬੂਟੇ, ਕੀ ਗੱਲ ਹੋ ਗਈ? ਤੂੰ ਤਾਂ ਰੋੜੇ ਰਾੜੇ ਲਵਾਈ ਜਾਂਦਾ ਵਾ।
ਆਏ, ਕੋਈ ਨਾ ਕੋਈ ਪੁੱਛ ਨਾ ਕੋਈ ਬਈ।
ਹਾਂ, ਕੀ ਗੱਲ ਹੋ ਗਈ?
ਇੰਜਣ ਕਰਤਾ ਇੰਜਣ।
ਕਿਹਨੇ ਇੰਜਣ ਕਰਤਾ ਤੇਰਾ?
ਉਹ ਮੇਰੇ ਸਾਲੇ ਨੇ ਇੰਜਣ ਕਰਤਾ।
ਹਾਂ
ਉਹ ਮੇਰੇ ਸਹੁਰੇ ਨੂੰ ਸ਼ਰਮ ਨਹੀਂ ਆਈ ਵੀ ਉਹ ਜਵਾਈ ਭਾਈ ਤੇ ਹੱਥ ਚੱਕਦਾ।
ਹਾਂ, ਕੀ ਗੱਲ ਹੋ ਗਈ?
ਹਾਏ, ਪੁੱਛ ਨਾ ਕੁਛ ਬਾਈ।
ਤੂੰ ਵੀ ਲਿਆ ਹੋਊ ਪੰਗਾ ਕੋਈ ਨਾ ਕੋਈ।
ਉਹ ਮੈਂ ਨਹੀਂ ਪੰਗਾ ਲਿਆ ਬਾਈ।
ਹਾਂ,
ਉਹ ਮੈਂ ਤਾਂ ਨਵਾਂ ਰੀਤੀ ਰਿਵਾਜ ਚਲਾਇਆ ਸੀ। ਉਹ ਮੈਂ ਤਾਂ ਐਂ ਆਖਿਆ ਸੀ ਵੀ ਪ੍ਰਾਹੁਣੇ ਦਾ ਸੰਧਾਰਾ ਵੀ ਆਉਣਾ ਚਾਹੀਦਾ। ਉਹ ਤਾਂ ਮੇਰਾ ਸੰਧਾਰਾ ਲੈ ਕੇ ਆਏ ਸੀ ਬਾਈ।
ਅੱਛਾ ਅੱਛਾ,
ਹਾਏ, ਉਹ ਜਾਂਦੇ ਹੋਏ ਮੇਰਾ ਇੰਜਣ ਕਰਕੇ ਬਾਈ।
ਸੰਧਾਰੇ ਸੰਧਾਰੇ ਜੀ ਡਾਂਗ ਫੇਰ ਗਏ।
ਹਾਏ ਹਾਏ,
ਕੋਈ ਨਾ, ਕਰ ਦਿੰਨੇ ਹੱਲ ਆਪਾਂ, ਚੱਕ ਲੈਨੇ ਟਾਈਮ ਸਾਲੇ ਦਾ ਤੇਰੇ ਦਾ, ਬਣਾ ਦਿੰਨੇ ਰੇਲ।
ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ ਬਾਈ, ਮੇਰੇ ਸਾਲੇ ਦਾ ਟਾਈਮ ਚੱਕਣਾ ਆਪਾਂ।
ਹਾਂ, ਚੱਕ ਲੈਨੇ ਆ।
ਹਾਂ, ਉਹ ਐ ਨਾ ਖੇਤ ਕੱਲੀ ਹੁੰਦਾ, ਬੁੜਾ ਨਹੀਂ ਜਾਂਦਾ ਉਹਦੇ ਮਗਰ, ਖੇਤ ਕੱਲੀ ਹੁੰਦਾ, ਆਪਾਂ ਖੇਤ ਹੀ ਟਾਈਮ ਚੱਕਣਾ ਉਹਦਾ।
ਸਹੀ ਆ, ਖੇਤ ਹੀ ਵੱਢਦੇ ਆ, ਲੱਤਾਂ ਚੱਲ ਉਹਦੀਆਂ। ਕੋਈ ਨਾ, ਮੈਂ ਤਾਂ ਆਰ ਪਾਰ ਹੀ ਕਰ,
ਹਾਂ ਬਾਈ ਬਣ ਕੇ ਗੰਡਾਸੇ ਗੰਡਾਸਾ ਕਰ ਲੈ ਤਿੱਖਾ। ਓਏ ਲੱਤ ਵੱਢ ਰਹੀ ਆ ਲੱਤ ਬਾਈ।
ਆਰ ਪਾਰ ਦਾ ਕੰਮ ਆ। ਬਸ ਠੀਕ ਆ, ਆਪਾਂ ਲਾ ਦਿੰਨੇ ਬੰਦਿਆਂ ਨੂੰ ਫੋਨ ਹੋਰ ਨੂੰ,
ਹਾਂ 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 ਬਾਈ ਬਣ ਕੇ ਓਏ ਤੇਰੇ ਦੀ ਆਸਾਂ ਨੇ ਬਾਈ।
ਜਗਪਾਲ ਨੂੰ ਵੀ ਲਾਉਣੇ ਫੋਨ। ਕੋਈ ਨਾ, ਬਸ ਕੋਈ ਨਾ, ਟੈਨਸ਼ਨ ਨਾ ਲੈ ਤੂੰ, ਹੁਣੀ ਕੱਢ ਦਿੰਨੇ ਕੰਡਾ।
ਹਾਏ ਹਾਂ, ਉਹਨੂੰ ਲਾ ਲਾ, ਉਹ ਜੱਸੀ ਉਹਨਾਂ ਨੂੰ ਲਾ ਲਾ ਫੋਨ ਓਏ।
ਲਾਉਣਾ ਲਾਉਣਾ ਉਹਦੇ, ਕੋਈ ਨਾ,
ਉਹ ਤੇਰੇ ਪਹਿਲੀ ਬਦਮਾਸ਼ਾਂ ਨੂੰ ਲਾ ਲਾ ਫੋਨ ਓਏ, ਕਰ ਲੈ ਬੰਦੇ ਇਕੱਠੇ।
ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ।
ਹਾਏ, ਹੁਣ ਲੜਾਈਆਂ ਹੋਣਗੀਆਂ ਲੜਾਈਆਂ।
ਹੁੰਦਾ ਦੇਖ ਕੀ ਆ, ਹੁੰਦਾ ਦੇਖ ਕੀ ਤੂੰ।
ਹਾਏ, ਦੁੱਧ ਪੀਣਾ ਹਲਦੀ ਵਾਲਾ?
ਨਹੀਂ ਨਹੀਂ, ਤੂੰ ਪੀ, ਕੋਈ ਨਾ, ਤੇਰੇ ਸੱਟ ਵੱਜੀ ਆ, ਮੈਂ ਤਾਂ ਮਾਰਨੀਆਂ ਵਾਂ।
ਹਾਂ,
ਗੱਲ ਸੁਣ ਬੂਟੇ, ਊਂ ਤਾਂ ਤੂੰ ਹੈਗਾ ਆਪਣਾ ਯਾਰ, ਯਾਰੀ ਨਾ ਯਾਰੀ, ਦੁਕਾਨਦਾਰੀ ਨਾ ਦੁਕਾਨਦਾਰੀ।
ਅੱਛਾ ਬਾਈ,
ਮੇਰੀ ਹੈਗੀ ਆ ਦੁਕਾਨਦਾਰੀ, ਕੰਮ ਕਰਾਉਣੇ, ਠੀਕ ਆ। ਮੇਰੇ ਜਿਹੜੇ ਬੰਦੇ ਆ, ਤੈਨੂੰ ਪਤਾ ਪੈਗ ਸ਼ੈਗ ਤੋਂ ਬਿਨਾਂ ਨਹੀਂ ਤੁਰਦੇਗੇ, ਖਾਣ ਪੀਣ ਤਾਂ ਪਹਿਲਾਂ ਭਾਲਦੇ ਸਾਰੇ।
ਉਹ ਤੂੰ ਟੈਨਸ਼ਨ ਨਾ ਲੈ ਯਾਰ, ਦਾਰੂ ਨਾਲ ਆਪਾਂ ਨਿਭਾ ਦਾਂਗੇ ਯਾਰ, ਗੱਲ ਕਾਹਦੀ ਕਰਦਾ?
ਅੱਜ ਖਰਚਾ ਤੈਨੂੰ ਪੂਰਾ ਕਰਨਾ ਪੈਣਾ ਵਾ।
ਹਾਂ,
ਜਦੋਂ ਬੰਦਿਆਂ ਕੋਲ ਰਾਸ਼ਨ ਖਤਮ, ਸਮਝਾ ਲੜਾਈ ਖਤਮ। ਜਿਹਨੇ ਸਮਾਨ ਦੇਤਾ, ਇਹ ਬੰਦੇ ਉਹਦੇ ਹੋ ਜਾਂਦੇ ਆ, ਠੀਕ ਆ।
ਅੱਛਾ
ਇਹ ਖਾਣ ਪੀਣ ਪਿੱਛੇ ਤੁਰਦੇ ਆ, ਖਾਣ ਪੀਣ ਪਿੱਛੇ ਬੰਦਾ ਵੀ ਮਾਰ ਦੇਣਗੇ
ਅੱਛਾ, ਕੋਈ ਗੱਲ ਨਹੀਂ ਬਾਈ, ਇਹ ਗੱਲ ਦਾ ਮੈਂ ਖਿਆਲ ਰੱਖੂੰ, ਤੂੰ ਟੈਨਸ਼ਨ ਨਾ ਲੈ।
ਇਹ। ਹਾਂ, ਤੂੰ ਦੇਖ ਬੰਦਿਆਂ ਨੂੰ, ਮੈਂ
ਮੈਂ ਕਹਿਣਾ ਕੇਰਾਂ ਤੁਸੀਂ ਮੇਰੀ ਲੜਾਈ ਦਾ ਜਿੱਤੋ ਬਾਈ, ਠੀਕ ਹੈ?
ਬੰਦਿਆਂ ਨੂੰ ਫੋਨ ਲਾ ਦਿੰਦਾ ਮੈਂ।
ਤੂੰ ਇਹ ਦੇਖ ਫਿਰ ਰੁਪਈਆ ਮੈਂ 5000 ਦੇ ਦੇਣਾ, ਚਾਹੇ ਚਾਰ ਡੱਬੇ ਚੱਕ ਲਿਓ ਯਾਰ ਦਾਰੂ ਦੇ, ਗੱਲ ਆ ਕੋਈ? ਮੈਨੂੰ ਪਤਾ, ਮੈਨੂੰ ਪਤਾ ਜਲਬੇ ਹੀ ਪੀਂਦੇ ਹੋ ਤੁਸੀਂ, ਪੰਜਾਬ ਨਾਲ ਗਦਾਰੀ ਨਹੀਂ ਕਰਦੇ, ਪੰਜਾਬੀ ਪੀਂਦੇ ਹੋ।
ਪੰਜ ਤਾਂ ਬਾ ਕੋਈ ਨਾ, ਜਿਹੜੀ ਮਰਜ਼ੀ ਹੋਵੇ, ਦਾਰੂ ਹੋਵੇ।
ਹਾਂ, ਕੋਈ ਗੱਲ ਨਹੀਂ, ਤੂੰ ਬੰਦੇ ਇਕੱਠੇ ਕਰ ਬਾਈ।
ਬਾ ਬੰਦਿਆਂ ਨੂੰ ਫੋਨ ਲਾ ਦਿੰਦੇ। ਓਕੇ,
ਹਾਂ, ਦਾਰੂ ਦੂਰੂ ਦੀ ਟੈਨਸ਼ਨ ਨਾ ਲੈ, ਦਾਰੂ ਦਾ ਆਪਾਂ ਦਰਿਆ ਵਗਾ ਦਾਂਗੇ।
ਲਾ ਦਿੰਨੇ ਫੋਨ ਰੋਜ਼।
ਹੈਂ ਬਾਈ ਬਣ ਕੇ ਕਾਸਰ ਨਾ ਰਹਿ ਜੇ, ਮੇਰੇ ਸਾਲੇ ਦਾ ਟਾਈਮ ਚੱਕਣਾ, ਲੜਾਈਆਂ ਹੋਣਗੀਆਂ ਲੜਾਈਆਂ ਹੁਣ। ਹਾਂ।
ਹੈਲੋ, ਹਾਂ ਜੱਸੀ, ਕਿਵੇਂ ਆ? ਕਿੱਥੇ ਸੀ?
ਉਹ ਚੱਕਰ ਪੈ ਗਿਆ, ਅੱਜ ਕੰਮ ਆ ਗਿਆ ਆਪਾਂ ਨੂੰ, ਇੱਥੇ ਪਿੰਡ ਹੀ ਆ। ਉਹ ਬੂਟਾ ਨਹੀਂ ਹੁੰਦਾ ਆਪਣੇ ਨਾਲ ਫਿਰਦਾ, ਆਹੋ ਉਹਦਾ ਕੰਮ ਜਾ ਤੇ ਇੱਥੇ ਪਹੁੰਚੋ, ਬੂਟੇ ਦੇ ਘਰੇ ਬੈਠਾ ਮੈਂ, ਤੇ ਬਾਕੀ ਉਹ ਦੂਜੇ ਬੰਦਿਆਂ ਨੂੰ ਵੀ ਲੈ ਆ ਆਪਣੇ। ਹਾਂ ਬੱਬੂ ਉਹਨਾਂ ਨੂੰ ਸਾਰਿਆਂ ਨੂੰ ਲੈ ਆ। ਚੰਗਾ ਚੱਲ ਪਹੁੰਚ ਆ ਜਾ ਫਿਰ, ਉੱਥੇ ਹੀ ਆ ਮੈਂ। Okay okay.
ਹੋ ਗਈ ਗੱਲ ਬਈ?
ਬੰਦੇ ਆਉਂਦੇ ਆ ਆਪਣੇ।
ਓਕੇ ਡਾ ਦੋਗੇ ਬੂੰਦੀਆਂ?
ਓਕੇ ਆ ਕੰਮ, ਬਸ ਟੈਨਸ਼ਨ ਨਾ ਲੈ ਤੂੰ। ਮੈਂ ਕਿਹਾ ਤੂੰ ਸ਼ਰਲੇ ਉੱਡਦੇ ਦੇਖੀ ਤੂੰ।
ਆਏ ਬਈ, ਬਦਲਾ ਲੈਣਾ, ਦਿਲ 'ਚ ਅੱਗ ਬਹੁਤ ਆ।
ਬਸ ਠੀਕ ਆ, ਕੋਈ ਨਾ। ਚੱਲ ਐਂ ਕਰ, ਹੁਣ ਪਈ ਨਹੀਂ ਘੁੱਟ, ਮੈਨੂੰ ਤਾਂ ਕਰ ਲਈ ਜੀ ਤੇ
ਕੋਈ ਗੱਲ ਨਹੀਂ, ਲੈ ਬਈ ਯਾਰ ਕਿਉਂ ਟੈਨਸ਼ਨ ਲੈਤੀ ਐ?
ਜਾ ਫਿਰ ਛੇਤੀ ਉੱਠ ਫਿਰ, ਲੈ ਖਾਣ ਖੂਨ ਵੀ ਫੜ ਲਈ ਕਹੋ।
ਮੈਂ ਲਿਆਉਣਾ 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 ਮੈਂ।
ਚਲੋ ਇਹ ਤਾਂ 2-3 ਦਿਨ ਲੰਘਣਗੇ, ਬੂਟੇ ਸਰੀ ਪੈਣਗੇ 2-3 ਦਿਨ।
ਆਏ ਹੁਣ ਲੈਤਾ ਜਾਊ ਬਦਲਾ। ਉਹ ਬਦਲਾ ਲੈ ਲਈ ਬੂਟਿਆ ਇਹ ਮਾਂ ਦਾ ਜਾਇਆ। ਆ ਸਾਈ ਤੌਰ ਤੇ ਦਿੰਨੇ ਆ ਕਾਲੇ ਨੂੰ। ਆਏ
ਨਹੀਂ ਕੋਈ ਨਾ, ਅਸੀਂ ਇੱਧਰ ਆਏ ਹੋਏ ਆ, ਮਾੜਾ ਕੰਮ ਸੀਗਾ ਤੈਨੂੰ ਮੈਂ ਲਾਉਣਾ ਬਾਅਦ ਚ।
ਹੋਰ ਆ ਲੈ ਕਾਲੇ ਬਈ,
ਠੀਕ ਆ। ਹਾਂ ਬੂਟੇ
ਇਹਨੂੰ ਸਾਈ ਹੋਈ ਸਮਝ।
ਪਤੰਦਰਾ ਤੂੰ ਤਾਂ ਜ਼ਿਆਦਾ ਹੀ ਚੱਕੀ ਹੋਣਾ, ਤਾਂ ਜੱਸੀ ਨਾਲ ਵੀ ਕੈੜੇ ਕਰ ਦਾਂਗੇ ਆਉਂਦਿਆਂ ਨੂੰ।
ਹਾਂ ਹੁਣ ਐ ਮਤਲਬ ਕੋਈ ਘਾਟ ਨਾ ਰਹਿ ਜੇ।
ਹੈਂ ਨਹੀਂ ਨਹੀਂ ਘਾਟ ਤੈਨੂੰ ਤਾਂ
ਤੂੰ ਐ ਦੱਸ, ਮੈਂ ਆਪਦੇ ਕੰਨੇ ਕੋਈ ਘਾਟ ਛੱਡੀ ਐ?
ਘਾਟ ਸਾਡੇ ਕੰਨਿਓ ਵੀ ਰਹਿੰਦੀ ਗੀ, ਪਰ ਘਾਟ ਇਹਨੇ ਪਾਉਣੀ ਜੇ ਪਾਈ,
ਉਹ ਇਹਦੀ ਟੈਨਸ਼ਨ ਨਾ ਲੈ, ਇਹਦੀ ਟੈਨਸ਼ਨ ਨਾ ਲੈ।
ਬਸ ਇਹਦੇ ਸਿਰ ਤੇ ਉੱਡਣਾ ਬੰਦਿਆਂ ਨੇ।
ਹਾਂ ਮੈਂ ਦੋ ਡੱਬੇ ਪਹਿਲੀ ਗੱਡੀ 'ਚ ਰਖਾ ਦੂੰ।
ਬਸ ਠੀਕ ਆ, ਕੋਈ ਨਾ, ਬੰਦੇ ਆਉਣ ਵਾਲੇ ਆਪਣੇ ਮਿੰਟ 10 ਆ।
ਹਾਂ ਹੁਣ ਐ ਮਤਲਬ ਕੰਮ ਕੱਚਾ ਨਾ ਰਹਿ ਜੇ।
ਕੰਮ ਕੱਚਾ ਨਹੀਂ ਰਹਿੰਦਾ।
ਹਾਂ
ਜਾਂ ਖਾਣ ਨੂੰ ਲਿਆ ਕੋ ਮਾੜਾ ਚੱਕ ਕੇ ਅੰਦਰੋਂ ਤੇ ਨਿਬੇੜ ਕੇ ਕੰਮ, ਬਸ ਟੈਨਸ਼ਨ ਨਾ ਲੈ ਤੂੰ, ਜਾ ਭੱਜ ਕੇ ਕਰਾ।
ਹਾਂ ਗੱਤਲੇ ਲਾਉਣੇ ਗੱਤਲੇ। ਹਾਂ ਕੋਈ ਗੱਲ ਨਹੀਂ। ਆ ਤੂੰ ਚੱਕ ਹੁਣ ਘਰ ਹੀ ਲਾਣੀ ਯਾਰ, ਮੈਨੂੰ ਕਾਹਨੂੰ ਵਕਤ ਪਾਈ ਜਾਂਦਾ, ਘਰੇ ਤਾਂ ਪਹਿਲੀ ਨਹੀਂ ਲਾਉਣ ਦਿੰਦੀ। ਹਾਂ
ਉਹਦਾ ਇੱਥੇ ਆਉਂਦੇ ਆ, ਉਹਨਾਂ ਇੱਥੇ ਆਉਣਾ, ਮੈਂ ਇੱਥੇ ਸੱਦਿਆ, ਘਰੇ ਥੋੜ੍ਹਾ ਸੱਦੇ ਆ।
ਉਹ ਤੂੰ ਐਂ ਕਰ ਫਿਰ ਮੋਟਰ ਤੇ ਬੁਲਾ ਲੈ ਯਾਰ, ਇੱਥੇ ਨਾ ਬੁਲਾ, ਘਰੇ ਨਾ ਬੁਲਾ।
ਚੱਲ ਮੋਟਰ ਤੇ ਚੱਲਦਾ ਫਿਰ ਮੈਂ।
ਘਰੇ ਤਾਂ ਪਹਿਲੀ ਕੁੱਤ ਕਲੇਸ਼ ਬਹੁਤ ਹੁੰਦਾ ਦਾਰੂ ਪਿੱਛੇ।
ਚੱਲ ਮੇਰੀ ਗੱਲ ਸੁਣ, ਉਰੇ ਫੜਾ, ਮੈਂ ਮੋਟਰ ਤੇ ਪਹੁੰਚਦਾ, ਮੈਂ ਉਹਨੂੰ ਫੋਨ ਲਾਉਣਾ ਵੀ ਮੋਟਰ ਤੇ ਹੀ ਆ ਜਾਓ।
ਆ ਲੈ ਯਾਰ, ਆ ਫੜ। ਹਾਂ
ਤੇ ਹੁਣ ਆ ਜਾ ਟਾਈਮ ਨਾਲ, ਠੀਕ ਆ?
ਆਉਣਾ ਆਉਣਾ ਬਈ।
ਬਸ ਠੀਕ ਆ।
ਆਏ ਹੁਣ ਦੇਖਦੇ ਆ ਮੇਰਾ ਸਾਲਾ ਕਿਵੇਂ ਬਚੂ। ਹੁਣ ਚੱਕਾਂਗੇ ਟਾਈਮ, ਹੁਣ ਲਾਹਾਂਗੇ ਗਾਟੇ।
ਅੱਜ ਨਵੀਂ ਲਾ ਕੇ ਦੇਖਦੇ ਆਂ, ਦੇਖਦੇ ਮਾਲ ਕਿਹੋ ਜਿਹਾ ਨਿਕਲਿਆ। ਹਿਸਾਬ ਨਾਲ ਹੀ ਪਾਈਏ ਪਹਿਲਾ ਪੈਗ, ਪਤਾ ਹੀ ਨਹੀਂ ਹੁੰਦਾ ਘਾਟ ਵੱਧ ਵੱਧ ਘੱਟ ਹੋ ਜੇ। ਤੇਜ਼ ਆ ਕਿ ਮਾਲ ਹਲਕਾ, ਦੇਖਦੇ ਆ ਕੀ ਬਣਦੀ ਆ। ਸਾਲਾ ਖਾਸਾ ਤੇਲ ਖਾਸਾ ਤੇਜ਼ ਬਣਿਆ ਮਾਲ। ਚਲ ਉਹ ਐਂ ਆ, 28 29 ਬੋਤਲਾਂ ਨਿਕਲ ਆਈਆਂ, ਆਪਣਾ ਵੀ ਨਾ ਪਾਰ ਹੈ। ਮਾਲ ਇੱਕ ਨੰਬਰ ਬਣਿਆ। ਕੋਈ ਮਿੱਤਰ ਪਿਆਰਾ ਆ ਜਾਂਦਾ ਕਈ ਵਾਰੀ, ਉਹਦਾ ਵੀ ਨਾਲ ਸਰਜੂ। ਚੱਲ ਇੰਨੇ ਸਰੂਰ ਜਿਹਾ ਬਣਦਾ, ਦੇਖਦੇ ਆ ਫਿਰ, ਨਾਲੇ ਨੱਕਾ ਨੁੱਕਾ ਮੋੜ ਆਉਂਦੇ ਆ।
ਆਏ, ਹੁਣ ਸਰੀਰ ਸੈੱਟ ਹੋਇਆ। ਆਹ! ਦੁੱਧ ਪੀਤਾ ਹੋਇਆ ਹਲਦੀ ਵਾਲਾ। ਉਹ ਭਗਵਾਨ, ਉਹ ਐ ਕਰ, ਅੰਦਰੋਂ ਗੰਡਾਸਾ ਚੱਕ ਕੇ ਲਿਆ ਮੇਰਾ। ਓਏ ਆ ਜਾ ਯਾਰ, ਕਰੀ ਕੀ ਜਾਂਦੀ ਆ ਤੂੰ?
ਵੇ ਤੈਂ ਗੰਡਾਸਾ ਕੀ ਕਰਨਾ?
ਓਏ ਕਰਨਾ ਕੀ ਆ, ਮੇਰੀ ਗੱਲ ਸੁਣ ਲਾ। ਓਏ ਆਪਣੇ ਨਾ ਦਰਖਤ ਦੇ ਜਾਲੇ ਜੇ ਵਾਲੇ ਹੋ ਗਏ, ਆਪਾਂ ਉਹ ਦਰਖਤ ਛਾਂਗਣੇ ਨੇ ਖੇਤ।
ਤੂੰ ਤਾਂ ਆਪ ਪਹਿਲੇ ਹੀ ਸੰਗਿਆ ਪਿਆ, ਦਰਖਤ ਤੂੰ ਕੀ ਸੰਗੇਂਗਾ?
ਓਏ ਮੈਂ ਆਪੇ ਹੀ ਸਾਂਗ ਦੂੰ, ਓਏ ਮੱਥਾ ਨਾ ਮਾਰਿਆ ਕਰ, ਭੱਜ ਚੱਕ ਕੇ ਲੈ ਗੰਡਾਸਾ। ਇਹ ਜਾਣਦੀ ਨੀ ਇਹਦੇ ਭਾਈ ਦਾ ਅਟੈਚ ਚੱਕਣਾ, ਇਸੇ ਗੰਡਾਸੇ ਨਾਲ ਟੋਟੇ ਟੋਟੇ ਕਰੂੰ ਇਹਦੇ ਭਾਈ ਨੂੰ। ਹੂੰ।
ਵੇ ਲੈ ਫੜ, ਤੂੰ ਨਾ ਮੈਨੂੰ ਟਿਕਣ ਦਈ। ਤੂੰ ਦਰਖਤ ਫੇਰ ਸੰਗ ਕੇ ਆਈ, ਨਾਲੇ ਤਾਂ ਪੀਣਾ ਕਰਿਆ ਪਿਆ, ਨਾਲੇ ਢੋਲੀ ਭਰਾਉਣ ਵਾਲੀ ਆ, ਪਹਿਲਾਂ ਮੇਰੇ ਉਹ ਕੰਮ ਕਰਕੇ ਜਾ।
ਉਹ ਕਿਤੇ ਮੈਂ ਤਾਂ ਗਾਟਾ ਨਾ ਲਾ ਲਈ, ਸਾਲੀ ਬਣੀ ਆ ਨਾ। ਮੈਂ ਘਰ ਦੇ ਕੰਮ ਕਰਨ ਨੂੰ ਤੇਰਾ ਗੁਲਾਮ ਆ? ਘਰ ਦੇ ਕੰਮ ਆਪ ਕਰ।
ਵੇ ਪੀਣਾ ਧਰਨਾ ਪਊ ਤਾਂ ਤੈਨੂੰ ਰੋਟੀ ਮਿਲੂ, ਨਹੀਂ ਸ਼ਾਮ ਨੂੰ ਰੋਟੀ ਰੋਟੀ ਨਹੀਂ ਮਿਲਦੀ ਹੈਗੀ।
ਉਹ ਤੂੰ ਜਾਣਿਆ ਕਿ ਨਹੀਂ? ਕਿਤੇ ਮੈਥੋਂ ਆਦਾ ਗਾਟਾ ਨਾ ਲਾ ਲਈ, ਬਹੁਤ ਗੁੱਸਾ ਆਉਂਦਾ ਤੇਰੇ ਤੇ। ਇੱਕ ਤਾਂ ਲੰਡੂ ਤੀਵੀਂ ਨਹੀਂ ਟਿਕਣ ਦਿੰਦੀ। ਐ ਕਰਦਾ, ਉਹਨੂੰ ਫੋਨ ਲਾਉਣਾ। ਮੇਰੇ ਸਾਲੇ ਦਾ ਦੋ ਬੋਤਲਾਂ ਲੈ ਕੇ ਗਿਆ ਸੀ, ਹੁਣ ਤੱਕ ਕੋਈ ਬਾਈ ਤਾਂ ਹੀ ਨਹੀਂ। ਨਾਲੇ ਦੋ ਡੱਬੇ ਉਹਦੀ ਗੱਡੀ 'ਚ ਰਖਾਤੇ, ਆਏ ਹੁਣ ਤੱਕ ਨਹੀਂ। ਕਿਤੇ ਮੇਰੇ ਸਾਲੇ ਦੇ ਟੈਟ ਹੋ ਗਏ, ਉੱਥੇ ਤਾਂ ਨਹੀਂ ਪੈ ਗਏ? ਚੱਲ ਫੋਨ ਕਰਕੇ ਦੇਖਦਾ। ਓ ਹੈਲੋ, ਉਹ ਕਿੱਥੇ ਹੋ ਕਾਲੇ ਬਾਈ? ਉਹ ਮੈਂ ਯਾਰ ਡੀਕੀ ਆ ਨਾ, ਮੈਂ ਤਿਆਰੀ ਕਰੀ ਬੈਠਾ। ਉਹ ਮੈਂ ਤਾਂ ਗੰਡਾਸਾ ਤਿੱਖਾ ਕਰੀ ਬੈਠਾ, ਗੱਤਲੇ ਲੈਣਗੇ ਗੱਤਲੇ। ਉਹ ਬਾਈ ਆ ਜਾਓ। ਕੀ ਹੋ ਗਿਆ? ਉਹ ਕੋਈ ਗੱਲ ਨਹੀਂ ਬਾਈ ਬਣ ਕੇ ਛੇਤੀ ਆ ਜਾਓ ਯਾਰ। ਹਾਂ, ਆ ਜਾਓ ਛੇਤੀ, ਮੈਂ ਡੀਕੀ ਜਾਨਾ ਤੁਹਾਨੂੰ। ਆ ਜਾਓ, ਆ ਜਾਓ। ਇੰਨਾ ਲਹੂ ਪੀ ਲਿਆ, ਕਿਤੇ ਮੁੱਕਰਦਾ ਨਹੀਂ ਜਾਣਗੇ। ਚੱਲ ਜਾ ਕੇ ਦੇਖਦੇ ਆਂ ਖੇਤ।
ਹੁਣ ਆਹ ਆਟੇ ਦਾ ਸਿਆਪਾ ਵੀ ਮੈਨੂੰ ਕਰਨਾ ਪੈਣਾ, ਇਹ ਤੋਂ ਬਾਅਦ ਢੋਲੀ ਵੀ ਭਰਾਉਣੀ ਆ। ਆਪ ਪਤਾ ਨਹੀਂ ਕਿੱਥੇ ਰੁੜਿਆ ਬੈਠਾ ਗਾ, ਐ ਨਹੀਂ ਵੀ ਚੱਲ ਮੈਂ ਪੀਣਾ ਤਾਂ ਧਰ ਜਾ। ਆ ਪੀਣਾ ਧਰ ਕੇ ਦੇਖਦੀ ਆ, ਉਦੋਂ ਬਾਅਦ ਫਿਰ ਮੈਂ ਢੋਲੀ ਵੀ ਭਰਾਉਣੀ ਆ। ਉਦੋਂ ਬਾਅਦ ਦੇਖਦੀ ਆਂਗੀ ਪੀਣੇ ਨੂੰ ਕਿੰਨਾ ਕੁ ਟਾਈਮ ਲੱਗਦਾ।
ਲਾਹੌਰ ਆਪਣੀਆਂ ਤਾਂ ਬਹੁਤ ਕਮੇਟੀਆਂ ਚੱਲਦੀਆਂ ਨੇ। ਹਾਂ, ਜੇ ਤੈਂ ਮੈਂਬਰ ਬਣਨਾ ਗਾ ਕੋਈ ਗੱਲ ਨਹੀਂ, ਫਿਰ ਬਣ ਜੀ। ਹਾਂ, ਮੈਂ ਦੱਸ ਦੂੰ ਤੈਨੂੰ, ਵਧੀਆ ਗਰੁੱਪ ਚੱਲਦੇ ਨੇ ਆਪਣੇ ਤਾਂ। ਤੁਸੀਂ ਕਿੰਨੀਆਂ ਜਾਣੀਆਂ ਹੈਗੀਆਂ ਇਹਦੇ ਚ।
ਇਹ ਕੰਜਰ ਦਾ ਸਿਆਪਾ ਨਹੀਂ ਮੁੱਕਦਾ, ਪਤਾ ਨਹੀਂ ਨਾ ਮਰਦਾ ਨਾ ਮੰਜਾ ਦਿੰਦਾ।
ਨਾ ਤੈਨੂੰ ਦੀਂਦਾ ਨਹੀਂ ਮੈਂ ਤੁਰੀ ਆਉਂਦੀ, ਸਾਈਕਲ ਮਾਰਿਆ ਮੇਰੇ ਬੱਠਲ ਦੇ ਵਿੱਚ।
ਐਡੇ ਐਡੇ ਡੇਲੇ ਨੇ, ਇਹਨਾਂ ਨੂੰ ਦੇਖ ਵੀ ਲਿਆ ਕਰ, ਨੀਵੀਂ ਪਾਈ ਤੁਰੀ ਆਉਂਦੀ ਆ।
ਨਾ ਮੈਨੂੰ ਕਹਿੰਦੀ ਆ ਤੇਰੇ ਐਡੇ ਐਡੇ ਡੇਲੇ ਨੇ, ਡੇਲੇ ਤਾਂ ਤੇਰੇ ਵੀ ਲੱਗੇ ਹੋਏ ਨੇ। ਤੂੰ ਮੈਨੂੰ ਅੰਨੀ ਕਹਿੰਦੀ ਆ, ਤੂੰ ਨਹੀਂ ਅੰਨੀ, ਤੁਹਾਡਾ ਖਾਨਦਾਨ ਅੰਨਾ।
ਮੇਰੇ ਖਾਨਦਾਨ ਤੇ ਨਾ ਜਾਈ, ਮਾਰ ਕੇ ਬੱਠਲ ਨਾ ਤੇਰਾ ਮੈਂ ਸਿਰ ਪਾੜ ਦੂੰ, ਜਿਆਦੇ ਚਬਰ ਚਬਰ ਬੋਲਦੀ ਆ।
ਨਾ ਮਾਰ ਕੇ ਦਿਖਾ ਬੱਠਲ, ਉਹੀ ਨਾ ਜਾਣੀ ਮੈਨੂੰ ਸੁਕੜੀ ਜੀ, ਤੇਰੇ ਵਰਗੀਆਂ 20 ਕੁੱਟੀਆਂ ਨੇ ਮੈਂ।
ਪਹਿਲਾਂ ਹੀ 20 ਕੁੱਟਦੀਆਂ ਤੈਂ, ਤੂੰ ਫਿਰ ਹੁਣ ਮੈਨੂੰ ਹੱਥ ਲਾ ਕੇ ਦਿਖਾ। ਜੇ ਮਾਂ ਦਾ ਦੁੱਧ ਪੀਤਾ, ਪਿਓ ਦੀ ਧੀ ਆ ਨਾ, ਤਾਂ ਫਿਰ ਹੁਣ 21ਵੀਂ ਨੂੰ ਹੱਥ ਲਾ ਕੇ ਦਿਖਾ, ਤੈਨੂੰ ਦਿਖਾਵਾਂ ਤਾਰੇ।
ਇੱਕ ਤਾਂ ਮੇਰਾ ਆਟਾ ਮੁੱਕਿਆ ਪਿਆ, ਇੱਕ ਸਿਲੰਡਰ ਮੁੱਕਿਆ ਪਿਆ। ਚੱਲ ਜਾ, ਮੈਂ ਤਾਂ ਉਹੀ ਨਹੀਂ ਤੇਰੇ ਸੜੇ ਹਾਣ ਦੇ ਮੂੰਹ ਲੱਗਦੀ।
ਜਾ ਜਾ, ਵਗ ਜਾ ਵਗ ਜਾ, ਤੇਰੇ ਵਰਗੀ ਦੇ ਸੜੇ ਹਾਣ ਦੇ ਮੱਥੇ ਮੈਂ ਵੀ ਨਹੀਂ ਲੱਗਣਾ ਚਾਹੁੰਦੀ। ਤੂੰ ਤਾਂ ਮੇਰੇ ਪੈਰ ਵਰਗੀ ਵੀ ਹੈ ਨੀ ਗੀ।
ਹੋਰ ਚਾਚੀ ਠੀਕ ਐ?
ਠੀਕ ਆ ਭਾਈ, ਤੂੰ ਦੱਸ ਕਿਵੇਂ ਤਪੀ ਜੀ ਲੱਗਦੀ ਆ?
ਪੁੱਛਣਾ ਕੁਛ।
ਹਾਂ, ਕੀ ਹੋ ਗਿਆ?
ਇੱਕ ਤਾਂ ਬੂਟੇ ਨੇ ਤੰਗ ਕਰੀ ਪਈਆਂ।
ਹਾਂ।
ਇੱਕ ਸਾਡੀ ਗੁਆਂਢਣ ਚੁਗਲੀਆਂ ਬਹੁਤ ਕਰਦੀ ਆ।
ਕਿਉਂ, ਉਹ ਕਾਹਤੋਂ ਕਰਦੀ ਆ ਚੁਗਲੀਆਂ?
ਘਰ ਚ ਕਲੇਸ਼ ਪਵਾਈ ਜਾਂਦੀ ਆ ਚੁਗਲੀਆਂ ਕਰ ਕਰਕੇ, ਰਹਿੰਦੀ ਖੁੰਦੀ ਆਪ ਲੜੀ ਜਾਂਦੀ ਆ।
ਲੈ। ਲੈ ਫਿਰ ਤੈਂ ਕੁਛ ਕਿਹਾ ਨਹੀਂ ਉਹਨੂੰ?
ਮੈਂ ਹੁਣ ਕੀ ਕਹਿੰਦੀ, ਮੈਂ ਤਾਂ ਘਰੋਂ ਹੀ ਬਹੁਤ ਦੁਖੀ ਆਂਗੀ।
ਤੇਰੇ ਵਾਲਾ ਗੰਡਾਸਾ ਚੱਕੀ ਜਾਂਦਾ ਤੀ, ਕਿਤੇ ਲੜਾਈ ਲੜੂਈ ਨਾ ਪਾ ਲਵੇ ਉਹ, ਰੋਕ ਕੇ ਰੱਖ ਉਹਨੂੰ।
ਨੀ ਕਾਹਨੂੰ ਚਾਚੀ, ਉਹ ਤਾਂ ਘਰੋਂ ਗੰਡਾਸਾ ਜਾਂ ਤਾਂ ਲੈ ਕੇ ਗਿਆ ਤੀ ਚੱਕ ਕੇ, ਬਾਹਰੋਂ ਦਰਖਤ ਜੇ ਸੰਗਣੇ ਨੇ।
ਮੈਨੂੰ ਤਾਂ ਉਹਦਾ ਮੂੰਹ ਦੇਖ ਕੇ ਐਂ ਲੱਗਦਾ ਸੀ ਜਿਵੇਂ ਲੜਨ ਲੜਨ ਚੱਲਿਆਗਾ, ਗੁੱਸੇ 'ਚ ਬੁਲਾਈ ਜਾਂਦਾ ਸੀਗਾ। ਹੋਰ ਨਾ ਕਿਸੇ ਦਾ ਸਿਰ ਸੁਰ ਪਾੜ ਦੇਵੇ, ਜੇ ਥਾਣੇ ਠੂਣੇ 'ਚ ਬਾਗੇ ਮਸਾਂ ਨਿਬੇੜੇ ਹੋਣਗੇ ਥਾਣੇ 'ਚ।
ਨੀ ਚਾਚੀ, ਐਨੇ ਜੋਗਾ ਕਿੱਥੇ ਆ ਉਹ? ਨਾਲੇ ਤਾਂ ਉਹ ਮੇਥੋਂ ਛਿੱਤਰ ਖਾਂਦਾ, ਨਾਲੇ ਮੇਰੇ ਪੇਕਿਆਂ ਤੋਂ ਛਿੱਤਰ ਖਾਂਦਾ, ਰਹਿੰਦਾ ਖੂੰਦਾ ਲੋਕਾਂ ਤੋਂ ਵੀ ਛਿੱਤਰ ਖਾਂਦਾ।
ਲੈ ਚੱਲ ਆ ਜਾ, ਚਾਹ ਚੂ ਪੀਨੇ ਆਗੇ, ਥੱਕੀ ਲੱਗਦੀ ਹੈਗੀ, ਦਮ ਦੁਮ ਲੈ ਕੇ ਵਗ ਜੀ, ਆ ਜਾ।
ਨੀ ਚਾਚੀ, ਚਾਹ ਪੀਣ ਦਾ ਕਿੱਥੇ ਟਾਈਮ ਆ, ਮੇਰੇ ਤਾਂ ਹੋਰ ਹੀ ਨੀ ਕੰਜਰਖਾਨੇ ਮੁੱਕਦੇ, ਇੱਕ ਉਹ ਨੀ ਦੁਖੀ ਕਰੀ ਪਈ ਆ।
ਇਹ ਨਹੀਂ ਮੁੱਕਣੇ ਕੰਜਰਖਾਨੇ, ਆ ਜਾ ਚਾਹ ਪੀ ਲੈ ਘੁੱਟ।
ਬਸ ਚਾਚੀ, ਚਾਹ ਦਾ ਟਾਈਮ ਹੈ ਨਹੀਂ।
ਚੱਲ ਤੇਰੀ ਮਰਜ਼ੀ ਆ ਭਾਈ। ਬਾਈ।
ਹਾਂ, ਮੀਂਹ ਉਤਰਿਆ ਖਾਸਾ। ਘਰੇ ਮੋਟਰ ਬੰਦ ਕਰਕੇ ਘਰੇ ਚੱਲੀਏ, ਸਮਾਨ ਚੱਕ ਚੱਲੀਏ ਨਾਲ, ਤੇ ਬਾਕੀ ਸਮਾਨ ਘਰੇ ਪਿਆ। ਹੋਰ ਆਂਦਾ ਕਹੀ ਚੱਲ ਇੱਥੇ ਹੀ ਛੱਡ ਚੱਲਦੇ ਆ, ਇੱਥੇ ਪਈ ਰਹਿਣ, ਮੁੜ ਕੇ ਆਉਣਾ ਪੈ ਸਕਦਾ। ਸਮਾਨ ਚੱਕਦੇ ਆ ਘਰੇ, ਗਲਾਸ ਵੀ ਚੱਕਦੇ ਆ, ਚੱਲੀਏ। ਖਾਸਾ ਮੀਂਹ ਆ ਗਿਆ ਯਾਰ ਸਾਲਾ। ਚਲੋ।
ਆਇਆ ਬਾਈ, ਇੱਥੇ ਹੀ ਉਹ ਖੇਤ ਸਾਲਾ।
ਹਾਂ, ਮੋਟਰ ਤੇ ਹੀ ਆ। ਬਾ ਕੋਈ ਨਾ, ਮੀਂਹ 'ਚ ਹੀ ਵੱਢੂ ਅੱਜ, ਅੱਜ ਮੀਂਹ 'ਚ ਹੀ ਵੱਢੂ, ਕੋਈ ਨਾ।
ਹਾਂ, ਮੋਟਰ ਤੇ ਹੀ ਆ। ਆ ਜੱਸੀ ਨੂੰ ਪੁੱਛ ਲੈ, ਜੱਸੀ ਉਹਦੇ ਨਾਲ ਹੀ ਸੀ। ਹਾਂ ਬਾਈ, ਇਹਦੇ ਸਾਹਮਣੇ ਕੁੱਟਿਆ ਮੈਨੂੰ ਢਾਹ ਢਾਹ ਕੇ।
ਚੱਲ ਜਾ, ਦੀਦਾ ਤਾਂ ਹੈ ਨਹੀਂ ਕਿਸੇ ਪਾਸੇ।
ਹਾਂ, ਉਹ ਮੈਨੂੰ ਐਂ ਲੱਗਦਾ ਉਹ ਮੀਂਹ ਪਈ ਜਾਂਦਾ, ਉਹ ਘਰੇ ਘਰੇ ਨਾ ਵਗ ਗਿਆ ਹੋਵੇ।
ਹਾਂ ਹਾਂ,
ਆਪਾਂ ਟਾਈਮ ਹੀ ਚੱਕਣਾ, ਆਪਾਂ ਘਰੇ ਚੱਕ ਲੈਨੇ ਆ।
ਘਰੇ ਚੱਲ, ਘਰੇ ਚੱਲ, ਚੱਲ ਘਰੇ ਚੱਲ, ਆ ਜਾ ਆ ਜਾ, ਅੱਜ ਨਹੀਂ ਛੱਡਦਾ, ਆ ਜਾ
ਆਇਆ ਬਾਈ, ਆ ਸੁੱਕਾ ਨਹੀਂ ਛੱਡਣਾ। ਹਾਂ, ਆ ਤਾਂ ਟਾਈਮ ਚੱਕਣੀ ਚੱਕਣਾ।
ਆ ਜਾ ਆ ਜਾ।
ਹਾਂ।
ਅੱਜ ਤਾਂ ਨਜ਼ਾਰਾ ਆ ਗਿਆ, ਰੱਬ ਨੇ ਪਾਤਾ ਮੀਂਹ, ਮੋਟਰ ਕਰਤੀ ਬੰਦ, ਨਹੀਂ ਅੱਜ ਸਾਰਾ ਦਿਨ ਖੇਤ 'ਚ ਹੀ ਲੰਘ ਜਾਣਾ ਸੀ, ਗਰਮੀ ਬਹੁਤ ਸੀ। ਰੱਬ ਨੇ ਨਜ਼ਾਰਾ ਲਿਆ ਤਾ। ਹੁਣ ਲਾਉਂਦੇ ਹਾਂ ਘੁੱਟ ਘੁੱਟ ਪੈਗ ਤੇ ਲੈਂਦੇ ਹਾਂ ਨਜ਼ਾਰੇ ਮੀਂਹ ਦੇ।
ਸਾਲੀ ਵਧੀਆ ਹੈ ਬਣੀ ਕਰਕੇ, ਸਾਲੀ ਅੰਦਰ ਕਿ ਝਨਾੜ ਛੇੜ ਦਿੰਦੀ ਆ। ਲੈ ਹੁਣ ਲਾ ਲਿਆ ਪੈਗ, ਠੰਡ ਹੋ ਗਈ ਵਧੀਆ। ਲੈ ਹੁਣ ਪੈਨੇ ਆ, ਕਰਦੇ ਆ ਇੰਜੋਏ। ਢੂਹੀ ਕਰਨੀ ਸਿੱਧੀ। ਨਜ਼ਾਰਾ ਆ ਗਿਆ ਦੋ ਪੈਗ ਲਾ ਕੇ।
ਆਜੋ ਬਾਈ ਆਜੋ। ਇਹ ਸਾਲ ਦਾ ਇੱਥੇ ਲੁਕਿਆ ਹੋਊਗਾ ਨਾ। ਮੇਰੇ ਸਾਲਿਆ, ਕੁੱਟ ਕੇ ਪ੍ਰਾਹੁਣੇ ਨੂੰ ਇੱਥੇ ਚੌੜਾ ਹੋਇਆ ਪਿਆ।
ਓਏ ਆ ਜਾ, ਬਹਿ ਜਾ, ਕਿਉਂ ਗੁੱਸਾ ਕਰੀ ਜਾਂਦਾ?
ਐ ਕਿਵੇਂ ਬਈ ਆ? ਇਹਦਾ ਤੇਰਾ ਟਾਈਮ ਚੱਕਣ ਆਇਆ।
ਹਾਂ ਦੱਸ ਬੂਟੇ, ਕਿਵੇਂ ਕਰਨੀ ਹੁਣ?
ਹਾਂ ਬਾਈ
ਨਿਬੇੜਦਾ
ਓ ਯਾਰ ਓਏ
ਇਹੀ ਆ। ਹਾਂ ਕਾਲੇ ਬਾਈ ਇਹੀ ਆ। ਮੇਰੇ ਸਾਲ ਦੇ ਘੜੀਸ ਘੜੀਸ ਕੇ ਕੁੱਟਿਆ ਸੀ। ਚਾਹੇ ਜੱਸੀ ਨੂੰ ਪੁੱਛ ਲਾ ਬਾਈ, ਜੱਸੀ ਮੇਰੇ ਨਾਲ ਹੀ ਸੀ।
ਇਹੀ ਆ ਬਾਈ, ਬਹੁਤ ਘੜੀਸ ਘੜੀਸ ਕੁੱਟਿਆ ਬੂਟੇ ਬਾਈ ਨੂੰ ਉਦਣ।
ਉਹ ਨਾ ਪ੍ਰਾਹੁਣਿਆ, ਤੂੰ 15 ਮਾੜੀ ਮੋਟੀ ਗੱਲ ਤਾਂ ਹੁੰਦੀ ਰਹਿੰਦੀ ਆ, ਤੂੰ ਇੰਨੀ ਮਾੜੀ ਮੋਟੀ ਗੱਲ ਫੇਰ ਤੂੰ ਬੰਦੇ ਚੱਕ ਕੇ ਲੈ ਆਇਆ।
ਨਾ? ਪ੍ਰਾਹੁਣੇ ਨੂੰ ਕੁੱਟਣਾ ਕੋਈ ਮਾੜੀ ਮੋਟੀ ਗੱਲ ਹੁੰਦੀ ਆ? ਪ੍ਰਾਹੁਣੇ ਦੀ ਇੱਜ਼ਤ ਕਰੀਦੀ ਹੁੰਦੀ ਆ ਨਾ। ਤੁਸੀਂ ਉਹਦੇ ਕੁੱਟ-ਕੁੱਟ ਕੇ ਪਾਸੇ ਸਜਾਤੇ, ਉਹਦਾ ਤੁਸੀਂ ਕਚੁੰਬਰ ਕੱਢਦਾ ਕੁੱਟ-ਕੁੱਟ ਕੇ।
ਉਹ ਨਾ ਬਾਈ, ਅਸੀਂ ਤਾਂ ਪ੍ਰਾਹੁਣੇ ਦੀ ਇੱਜ਼ਤ ਹੀ ਬਹੁਤ ਕਰਦੇ ਆ।
ਝੂਠ ਬੋਲਦਾ ਕਾਲੇ ਬਾਈ, ਮੇਰੇ ਕੀ ਸੁਣ ਸੁਣਾ ਇੱਜ਼ਤ ਕਰਦੇ ਨੇ, ਤੀਜੇ ਦਿਨ ਤਾਂ ਘੁੱਟ ਛੱਡਦੇ ਨੇ ਮੈਨੂੰ।
ਦੱਸਦੇ ਅੱਜ ਨਿਬੇੜ ਦੇਣਾ ਕੰਮ, ਤੈਨੂੰ ਕਿਹਾ ਤਾਂ ਹੈਗਾ ਵਾ, ਤੂੰ ਹਾਮੀ ਦਾ ਭਰ।
ਬਾਈ ਅੱਜ ਸੁੱਕਾ ਨਹੀਂ ਛੱਡਣਾ, ਸੁੱਕਾ ਨਹੀਂ ਛੱਡਣਾ ਯਾਰ। ਤੂੰ ਐਂ ਦੇਖ ਲੈ ਵੀ ਦੋ ਪੇਟੀਆਂ ਤਾਂ ਦਿੱਤੀਆਂ ਨੇ ਤੁਹਾਨੂੰ ਦਾਰੂ ਦੀਆਂ। ਹੁਣ ਯਾਰ ਦੇਖਦੇ ਕੀ ਹੋ, ਢੇੜ ਦੋ ਯਾਰ ਇਹਨੂੰ। ਦੇਖਦੇ ਕੀ ਹੋ ਯਾਰ, ਛੱਡ ਨੂੰ।
ਉਹ ਬਾਈ ਇੱਕ ਮਿੰਟ ਰੁਕਤਾ ਜਾ ਯਾਰ, ਰੁਕ ਜਾਓ ਯਾਰ, ਕੁੱਟ ਲਿਓ ਯਾਰ, ਕੁੱਟ ਲਿਓ, ਇੱਕ ਮਿੰਟ ਰੁਕਤਾ ਜਾਓ।
ਦੱਸ ਕੀ ਰੁਕੀਏ?
ਉਹ ਯਾਰ ਤੁਸੀਂ ਮੇਰੀ ਗੱਲ ਸੁਣੋ, ਕੁੱਟ ਲਿਓ ਜਿਹੜੀਆਂ ਮਾਰਨੀਆਂ ਚਾਰ ਮਾਰ ਲਿਓ। ਤੁਸੀਂ ਯਾਰ ਸਾਡੇ ਪ੍ਰਾਹੁਣੇ ਨਾਲ ਆਏ ਹੋ, ਫੇਰ ਵੀ ਮਾੜੀ ਮੋਟੀ ਬਹਿ ਜਾਓ 2 ਮਿੰਟ, ਪੈਗ ਪੁੱਗ ਲਾ ਲਓ ਯਾਰ।
ਉਹ ਵੜਿਆਉਂਦਾ ਬਾਈ, ਵੜਿਆਉਂਦਾ।
ਕੁੱਟ ਲਿਓ ਜਿਹੜੀ ਲਾਉਣੀ ਆ, ਕੁੱਟ ਲਾ ਲਾ ਲਓ ਕੁੱਟ, ਕੁੱਟ
ਓਏ ਗੱਲਾਂ 'ਚ ਨਹੀਂ ਆਉਣਾ, ਵੜਿਆਉਂਦਾ ਸਾਲਾ।
ਸਾਨੂੰ ਦਾਰੂ ਦੂਰੂ ਦਾ ਲਾਲਚ ਨਹੀਂ ਹੈਗਾ, ਦੋ ਡੱਬੇ ਪੀ ਗਏ ਅਸੀਂ ਸਵੇਰ ਦੇ।
ਲਿਓ। ਓਏ ਉਹ ਬਾਈ ਯਾਰ ਗੱਲ ਸੁਣ ਮੇਰੀ, ਕੋਈ ਗੱਲ ਨਹੀਂ, ਕੁੱਟ ਲਿਓ ਯਾਰ, ਇਹ 'ਚ ਕਿਹੜੀ ਗੱਲ, ਮਾਰ ਲਿਓ ਚਾਰ ਜਿਹੜੀਆਂ ਮਾਰਨੀਆਂ, ਪਰ ਪੈਗ ਦਾ ਲਾ ਲਓ, ਘਰ ਦੀ ਹੋਈ ਐ
ਚੱਲ ਆ ਫਿਰ
ਚੱਲ ਲਿਆ ਲਾ ਕੋਈ
ਲਾਉਣਾ ਲਾਉਣੀ ਘੁੱਟ,
ਟਾਈਮ ਕਰ।
ਨਾ।
ਪ੍ਰਾਹੁਣਾ ਦਾ ਸਾਡਾ ਕਮਲਾ ਹੈ, ਤੂੰ ਬਹਿ ਜਾਓ ਪੈਗ ਲਾ ਲਈ ਥੋੜਾ ਥੋੜਾ।
ਉਹ ਮੇਰੀ ਗੱਲ ਨੂੰ ਕਾਲੇ ਫੁੱਦੂ ਗੱਲਾਂ ਕਿਉਂ ਕਰਦੇ ਹੋ?
ਓਏ ਮੰਨ ਲਓ ਗੱਲ, ਥੋੜਾ ਥੋੜਾ ਪੈਗ ਲਾ ਲਓ,
ਉਹ ਤੁਸੀਂ ਮੇਰੇ ਨਾਲ ਆਏ ਹੋ
ਓਏ
ਘਰ ਦੀ
ਬਾਈ।
ਤੂੰ ਮੰਗਾ ਮੰਗਾ ਤੂੰ।
ਕੱਢੀ ਵੀ ਆ,
ਮੈਂ ਤਾਂ ਤੈਨੂੰ ਕਿਹਾ, ਦੇਖ ਲੈ ਹੁਣ।
ਓਏ ਦਾਰੂ ਦੀ ਪੀੜੀ ਜਾਂਦੇ ਹੋ ਯਾਰ, ਦਾਰੂ ਤੁਹਾਨੂੰ ਮੈਂ ਹੋਰ ਪਿਆ ਦੂੰ ਯਾਰ, ਇਹ ਫੁੱਦੂ ਗੱਲਾਂ ਨੇ ਯਾਰ।
ਕੁੱਟ ਲਓ ਯਾਰ।
ਉਹ ਸੇਵਾ ਤਾਂ ਇਹਦੀ ਆਪਾਂ ਕਰਨੀ ਹੋਈ ਆ, ਕੁੱਟ ਕੁੱਟ ਲਾ ਲਗੇ, ਨਾਲੇ ਕੈੜੇ ਹੋਏ ਨਾ ਡਾਂ ਟਕਾ ਕੇ ਫੇਰਾਂਗੇ।
ਓਏ ਹਾਂ ਯਾਰ, ਮੇਰੇ ਲਈ ਤਾਂ ਆਪ ਦਾਰੂ ਮੁੱਕੀ ਹੋਈ ਸੀ, ਚੱਲ ਬਹਾਨੇ ਨਾਲ ਮੈਂ ਵੀ ਲਾ ਲੂੰ।
ਓਏ ਬਹਿ ਜਾ, ਜਾ ਤੂੰ ਵੀ ਲਾਈ ਘੁੱਟ, ਆ ਫੜ ਤੂੰ ਤਾਂ ਲਾ। ਆ ਯਾਰ ਤੁਸੀਂ ਬੈਠੋ ਬਾਈ, ਕੁਰਸੀਆਂ ਲਓ, ਮੈਂ ਲਿਆਉਣਾ ਗਲਾਸ ਚੱਕ ਕੇ, ਲਿਆਉਣਾ ਗਲਾਸ ਚੱਕ ਕੇ।
ਨਾ ਵੜਿਆਉਣਾ ਹੁਣ ਕੁੱਟ ਕੱਟ ਕੇ ਵੜਿਆਉਣਾ।
ਓਏ ਲਾ ਲਾ ਲਾ, ਤੂੰ ਤਾਂ ਲਾ, ਮੈਂ ਗਲਾਸ ਲਿਆਉਣਾ ਚੱਕ ਕੇ, ਹੋਰ ਸਮਾਨ ਲਿਆਉਣਾ।
ਮੇਰੀ ਗੱਲ ਸੁਣ ਓਏ, ਇਹਦੀ ਦਾਰੂ ਪੀ ਕੇ ਇਹਦੇ ਪੱਖ 'ਚ ਨਾ ਬੋਲਣ ਲੱਗ ਜਿਓ।
ਡਾਂਗ ਫੇਰਨੀ ਆ ਤੇ ਤੂੰ ਦੇਖਦਾ ਚੱਲ।
ਹਾਂ ਦਾਤਾ, ਦਾਰੂ ਜਿੰਨੀ ਮਰਜ਼ੀ ਪੀ ਲੋ। ਹਾਂ
ਲੱਸੀ ਹੋ ਜਾ ਕਾਇਮ ਕਰਾਂ
ਆ ਤੂੰ ਆ ਲਾ, ਮੈਂ ਇਹਨਾਂ ਖਾਤੋਂ ਸਪੈਸ਼ਲ ਲਿਆ। ਆ ਚੱਕੋ ਯਾਰ, ਪਹਿਲੇ ਤੋੜ ਦੀ ਲਿਆਂਦੀ ਵੇ ਮੇਰੀ। ਆ ਫੜੋ ਗਲਾਸ, ਆ ਭੁਜੀਆ ਲਓ, ਆ ਚੱਕੋ, ਲੈ ਫੜ ਪਾ।
ਓਏ ਪਾਣੀ ਪੂਣੀ ਦਾ ਲਿਆ ਯਾਰ।
ਓਏ ਲਾ ਕੇ ਦੇਖਦੇ ਵੀ ਸਾਰਾ ਕੁਝ ਕਰਿਆ, ਮਿਕਸ ਕਰਿਆ ਹੋਇਆ ਮੇਰਾ, ਲਾ ਕੇ ਦੇਖ। ਆ ਚੱਕ ਬਾਈ, ਲਾ, ਲਿਆਉਣਾ ਮੈਂ ਪਾਣੀ ਹੋਰ।
ਪਾ ਜੱਸੀ ਮੋਟਾ ਯਾਰ।
ਸਾਲੀ ਕੌੜੀ ਬਹੁਤ ਆ ਯਾਰ।
ਲੈ ਪਾਣੀ
ਆ ਲੈ ਫੜ। ਹਾਂ, ਆ ਬੋਤਲ 'ਚ ਹੀ ਪਾਇਆ ਪਿਆ ਸੀ ਮੇਰਾ, ਮੈਂ ਉੱਥੇ ਤੈਨੂੰ ਪਤਾ ਪੜਦਿਆਂ ਰੱਖਣਾ ਪੈਂਦਾ ਹੈ, ਘਰੇ ਪਤਾ ਲੱਗ ਜਾਂਦਾ ਹੈ।
ਪਾ ਪਾ ਦੇ, ਪਾ ਦੇ ਹੋਰ ਬਸ।
ਮੇਰੀ ਗੱਲ ਸੁਣ ਕਾਲੇ, ਟਾਈਮ ਚੱਕਣਾ ਇਹਦਾ ਟਾਈਮ।
ਬਸ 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 ਬਸ।
ਬਾਤ ਤੂੰ ਦੇਖਦਾ ਚੱਲ।
ਤੇਰੇ ਵਾਲੀ 'ਚ ਤਾਂ ਮੈਕਸੀ ਆ ਸਾਰਾ ਕੁਛ, ਤੇਰੇ ਵਾਲੀ 'ਚ ਤਾਂ ਮੈਕਸੀ ਆ ਸਾਰਾ ਕੁਛ।
ਹਾਂ, ਕਿਤੇ ਉਹੀ ਫੁੱਦੂ ਗੱਲ ਚੱਕ ਲੈ। ਹਾਂ।
ਹੋਰ ਸੁਣਾਓ, ਹੋਰ ਕੋਈ ਸੇਵਾ?
ਜੱਸੀ, ਮੈਂ ਕਹਿੰਦਾ ਬੰਦਾ ਹੈ ਠੀਕ ਆ, ਬੂਟਾ ਦਾ ਮਲੰਗ ਆ, ਘਰ ਦੀ ਕੱਢੀ ਆ। ਇਹ ਤੋਂ ਲੈ ਚਾਰ ਪੰਜ ਚਾਰ ਬੋਤਲਾਂ। ਬੂਟਾ ਦਾ ਸੌਂਫੀਆ ਜੇ ਪਈ ਜਾਂਦਾ ਵਾ।
ਕੋਈ ਨੀ, ਕਰਦੇ ਆ ਗੱਲ ਇਹਦੇ ਨਾਲ, ਕੋਈ ਨਾ।
ਆਹੋ,
ਕੀ ਘੁਸਰ ਘੁਸਰ ਜੀ ਕਰੀ ਜਾਂਦੇ ਹੋ? ਮੈਨੂੰ ਵੀ ਦੱਸ ਦਿਓ ਕੁਛ।
ਕੁਛ ਨੀ, ਪੈਗ ਦੀ ਗੱਲ ਕਰਦੇ ਸੀਗੇ।
ਅੱਛਾ, ਓਏ ਪਈ ਆ ਮੇਰੇ ਕੋਲ 2-2.5 ਲੀਟਰ ਵਾਧੂ ਮਾਲ ਪਿਆ, ਇੱਕ ਨੰਬਰ ਮਾਲ ਹੈ, ਲੈ ਜਾਓ ਜਾਂਦੇ ਹੋਏ ਕਰ ਦੂੰ ਮਾਣ ਤਾਣਾ।
ਪਿਆ ਮਾਲ ਹੋਰ?
ਯਾਰ ਇਹਦੇ ਮਗਰ ਕੀ ਲੱਗੇ ਫਿਰਦੇ ਹੋ? ਇਹਦਾ ਜਮਾ ਯਾਰ ਬੰਦਾ ਜਮਾ ਹਲਕਾ ਹੈ, ਉਹ ਤੁਹਾਡੇ ਵੀ ਕੁੱਟ ਪਵਾ ਦੂ ਕਿਤੇ ਇਹ।
ਹੂੰ,
ਮੇਰੀ ਗੱਲ ਸੁਣੋ, ਤੁਹਾਡਾ ਮਾਣ ਤਾਣ ਫੁੱਲ ਕਰ ਦੂੰ, ਪਈ ਹੈ ਮੇਰੇ ਕੋਲ ਸਮਾਨ ਵਾਧੂ, ਮਾਣ ਤਾਣ ਲੈ ਜਾਓ ਜਾਂਦੇ ਹੋਏ। ਵੀ ਕਾਹਦੇ ਖਾਤਰ ਤੁਸੀਂ ਇਹਦੇ ਤੁਰੇ ਫਿਰਦੇ ਇਹਦੇ ਮਗਰ?
ਬਸ ਠੀਕ ਆ। ਕੋਈ ਨਾ, ਹੋਰ 2 ਮਿੰਟ ਇਹ ਤਾਂ ਨਾ ਹੋਇਆ ਲੈ, ਕੋਈ ਨਾ, ਅਸੀਂ ਤਾਂ ਮੋਢਿਆਂ ਤੇ ਲੈ ਜਾਣਾ ਚੱਕ ਕੇ ਇਹਨੂੰ।
ਅੱਛਾ, ਹੋਰ ਕਰ ਦਿਓ ਕੰਮ, ਇਹਦਾ ਤੇਜ਼ ਬਹੁਤ ਆ ਦਾਰੂ।
ਉਹਦਾ
ਉਹ ਕਾਲੇ ਬਈ, ਉਹ ਬਣ ਗਏ ਸਰੀਰ।
ਉਹ ਰੁਕ ਜਾ ਹਜੇ, ਤੂੰ ਲਾ ਲੈ ਇੱਕ ਅੱਧਾ ਹੋਰ, ਕੋਈ ਨਾ, ਇੱਕ ਅੱਧਾ ਸਾਨੂੰ ਵੀ ਲਾ ਲੈਣ ਦੇ, ਬਣਾ ਲੈਂਦੇ ਸਰੀਰ।
ਉਹ ਰੁਕ ਜਾ ਹਲੇ, ਕੱਚਾ ਕੰਮ ਹਲੇ, ਕੁੱਟਣ ਜੋਗੇ ਹੋ ਤਾਂ ਜਾਈਏ, ਪੈਗ ਤਾਂ ਚਾਰ ਲਾਏ ਨੇ ਹਲੇ।
ਉਹ ਮੇਰੀ ਗੱਲ ਸੁਣ ਓਏ, ਉਹ ਟੈਟ ਨਾ ਹੋ ਜਾਓ ਮੇਰੇ ਸਾਲਿਓ, ਇਹਦਾ ਟਾਈਮ ਚੱਕਣਾ ਚੌਰੇ ਦਾ, ਕਦੇ ਪਹਿਲੀ ਟੈਟ ਹੋ ਜਾਓ। ਮੈਨੂੰ ਐਂ ਲੱਗਦਾ ਤੁਸੀਂ ਮੈਨੂੰ ਫੁੱਦੂ ਬਣਾਉਣੇ ਹੋ। ਉਹ ਕਦੇ ਟੈਟ ਨਾ ਹੋ ਜਾਓ, ਮੈਨੂੰ ਲੱਗ ਗਿਆ ਪਤਾ। ਜਦੋਂ ਦਾ ਮੈਂ ਆਇਆ ਨਾ, ਮੈਂ ਇਹ ਚੀਜ਼ ਨੋਟ ਕਰੀ ਜਾਂਦਾ, ਤੁਸੀਂ ਬਹਿ ਕੇ ਮੇਰੇ ਸਾਲੇ ਨਾਲ ਦਾਰੂ ਪੀ ਜਾਂਦੇ ਹੋ। ਉਹ ਕਦੇ ਇਹਦੇ ਨਾਲ ਤਾਂ ਨਹੀਂ ਗਾਟੀ ਪਾਈ ਬੈਠੇ। ਉਹ ਤੁਸੀਂ ਫੁੱਦੂ ਹੋ, ਜਮਾਂ ਫੁੱਦੂ ਬੰਦੇ ਹੋ ਤੁਸੀਂ। ਉਹ ਮੈਂ ਤਾਂ ਤੇਰੇ ਤੇ ਐਡਾ ਵਿਸ਼ਵਾਸ ਕੀਤਾ ਸੀ, ਉਹ ਮਲੰਗਾ ਤੂੰ ਵੀ ਫੁੱਦੂ ਨਿਕਲ ਗਿਆ। ਉਹ ਜੱਸੀ, ਉਹ ਤੂੰ ਤਾਂ ਮੇਰਾ ਯਾਰ ਸੀ ਬਈ, ਉਹ ਤੈਂ ਵੀ ਯਾਰ ਮਾਰ ਕਰਤੀ ਦਾਰੂ ਪਿੱਛੇ ਹੈਂ। ਉਹ ਮੈਂ ਦੋ ਡੱਬੇ ਪਿਆਣੇ ਤੁਹਾਨੂੰ, ਭੁੱਲ ਗਏ? ਉਹ ਤੂੰ ਤਾਂ ਕਹਿੰਦਾ ਸੀ ਜੈਸੇ ਚੱਲੇਗਾ ਚੱਲਾਂਗੇ ਨਾਲ ਤੇਰੇ ਟਰੈਕਟਰਾਂ ਦੋ ਲੈ ਲਈ। ਉਹ ਸਾਲਿਆ ਫੁੱਦੂ ਬੰਦਿਆ, ਉਹਦੇ ਪਹਿਲਾਂ ਪੈਂਦੀਆਂ 'ਚ ਮੈਨੂੰ ਛੱਡ ਕੇ ਭੱਜ ਗਿਆ, ਮੇਰੇ ਕੁੱਟ ਕੁੱਟ ਕੇ ਪਾਸੇ ਸੇਕ ਤੇ ਹੈਂ। ਉਹੀ ਫੁੱਦੂ ਗੱਲ ਤੂੰ ਹੁਣ ਕਰੀ ਜਾਂਦਾ।
ਉਹ ਜ਼ਿਆਦਾ ਨਹੀਂ ਬੋਲਦਾ ਇਹ, ਕਿਤੇ ਇਹਨੂੰ ਨਾ ਸੈੱਟ ਕਰਨਾ ਪੈ ਜੇ ਅੱਜ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਕੀ ਕਿਹਾ ਸੀਗਾ ਵੀ ਜਿੰਨਾ ਟਾਈਮ ਦਾਰੂ ਚੱਲੂ ਓਨਾ ਟਾਈਮ ਕੰਮ ਤੇਰਾ, ਜਦੋਂ ਦਾਰੂ ਮੁੱਕ ਗਈ ਉਦੋਂ ਕੰਮ ਖਤਮ। ਹੁਣ ਇਹਦੀ ਦਾਰੂ ਇਹਦਾ ਹੀ ਕੰਮ, ਜਿਵੇਂ ਇਹ ਕਹੂਗਾ ਉਵੇਂ ਹੋਊਗੀ। ਹੁਣ ਤੂੰ ਦੱਸ ਬਈ ਕਿਵੇਂ ਕਰਨੀ ਆ?
ਬਈ ਗੱਲ ਸੁਣੋ, ਮੈਂ ਤੁਹਾਡੀ ਸੇਵਾ 'ਚ ਕੋਈ ਕਮੀ ਛੱਡੀ ਹੈ?
ਹਾਂ ਬਈ।
ਨਾ ਬਾਈ।
ਨਾ ਬਾਈ।
ਗੱਲ ਸੁਣੋ ਬਾਈ, ਤੁਹਾਡੀ ਪ੍ਰਾਹੁਣਿਆਂ ਨੇ ਵੱਧ ਸੇਵਾ ਕੀਤੀ ਹੈ।
ਹਾਂ ਬਾਈ।
ਹਾਂ ਬਾਈ।
ਦੇਖ ਬਾਈ, ਨਾਲੇ ਤਾਂ ਤੁਹਾਨੂੰ ਗਾਲਾਂ ਕੱਢੀ ਜਾਂਦਾ, ਨਾਲੇ ਮੈਨੂੰ ਕੱਢੀ ਜਾਂਦਾ। ਦੇਖਦੇ ਕੀ ਹੋ, ਸੱਟ ਲਓ ਫਿਰ।
ਉਹ ਕਿਉਂ ਗਾਲੇ ਬਈ, ਬਣ ਗਿਆ ਸੀ ਇਹ ਕੁੱਟਣ ਵਾਲਾ?
ਹਾਂ ਹਾਂ, ਬਣ ਗਿਆ ਸਰੀਰ ਤਾਂ ਪੂਰਾ।
ਉਹ ਫਿਰ ਦੇਖਦੇ ਕਿਉਂ, ਛੱਟ ਲੋ ਫਿਰ।